Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬਿਆਨ ਸਿੰਘ ਰੋੜੀਆਂ। ਇਸ ਵੇਲੇ ਮੈਂ ਮਲੌਦ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਸੜਕ ਦਾ ਉਦਘਾਟਨ ਕੀਤਾ ਗਿਆ ਜੋ ਕਿ ਕਾਫੀ ਲੰਮੇ ਸਮੇਂ ਤੋਂ ਖਰਾਬ ਪਈ ਸੀ ਸੜਕ ਇਹ। ਤੇ ਇਹ ਸੜਕ ਦਾ ਉਦਘਾਟਨ ਜੇਕਰ ਗੱਲ ਕਰੀਏ ਤਾਂ ਮੇਨ ਚੌਕ ਮਲੌਦ ਤੋਂ ਲੈ ਕੇ ਰੋੜੀਆਂ ਦੇ ਗੁਰਦੁਆਰਾ ਸਾਹਿਬ ਤੱਕ ਕੀਤਾ ਗਿਆ ਤੇ ਇਹਦੀ ਕੁੱਲ ਲਾਗਤ ਜਿਹੜੀ ਹੈਗੀ ਉਹ ਅਠੱਤੀ ਲੱਖ ਰੁਪਏ ਦੇ ਕਰੀਬ ਹੈਗੀ ਆ। MLA ਮਨਵਿੰਦਰ ਸਿੰਘ ਗਿਆਸਪੁਰਾ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਜਾਣ ਲੈਂਦੇ ਹਾਂ। MLA ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਹ ਉਦਘਾਟਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਦੇਖੋ, ਅੱਜ ਇਹ ਜਿਹੜੀ ਸੜਕ ਆ ਮੇਨ ਮਲੌਦ ਚੌਂਕ ਦੇ ਵਿੱਚ ਜਿੱਥੇ ਕਿ ਦੋਨੋਂ ਪਾਸੇ ਦੁਕਾਨਾਂ ਨੇ, ਸਾਡੇ ਦੁਕਾਨਦਾਰ ਭਰਾ ਪਿਛਲੇ ਵੀਹ ਸਾਲਾਂ ਤੋਂ ਤਰਸਦੇ ਸੀ ਕਿ ਇਹ ਸੜਕ ਬਣੇ।
ਜੀ, ਜੀ।
ਭਾਵੇਂ ਅਕਾਲੀ ਰਹੇ, ਭਾਵੇਂ ਕਾਂਗਰਸੀ ਰਹੇ, ਦੋਹਾਂ ਨੇ ਇਹਨਾਂ ਨੂੰ ਲਾਰੇ ਤਾਂ ਖੂਬ ਲਾਏ, ਲੋਲੀਪੌਪ ਤਾਂ ਖੂਬ ਦਿੱਤੇ, ਪਰ ਕਿਸੇ ਨੇ ਵੀ ਇਹ ਜੋ ਸੜਕ ਆ ਇਹਨੂੰ ਬਣਾਉਣ ਦੇ ਵੱਲ ਧਿਆਨ ਨਹੀਂ ਦਿੱਤਾ, ਕਿਉਂਕਿ ਉਹਨਾਂ ਦਾ ਜਿਹੜਾ ਧਿਆਨ ਸੀ ਉਹ ਹੋਰ ਪਾਸੇ ਸੀ। ਜਦੋਂ ਨਗਰ ਕੌਂਸਲ ਦੀਆਂ ਚੋਣਾਂ ਸੀ ਆਹ ਛੇ ਸੱਤ ਮਹੀਨੇ ਪਹਿਲਾਂ, ਅਸੀਂ ਇਹਨਾਂ ਕੋਲ ਡੋਰ ਟੂ ਡੋਰ ਆਉਂਦੇ ਆਏ, ਇਹਨਾਂ ਨੇ ਆਪਣੀ ਇਹ ਮੁਸ਼ਕਲ ਨੂੰ ਸਾਨੂੰ ਦੱਸਿਆ ਕਿ ਸਾਡੇ ਲਈ ਪੂਰੇ ਮਲੌਦ ਦੇ ਵਿੱਚ ਹੋਰ ਸਾਡਾ ਕੋਈ ਕੰਮ ਸਾਨੂੰ ਜ਼ਰੂਰੀ ਨਹੀਂ ਹੈ, ਸਾਨੂੰ ਸਭ ਤੋਂ ਪਹਿਲਾਂ ਆ ਜਿਹੜੀ ਸੜਕ ਆ ਥਾਣੇ ਕੋਲੋਂ, ਇਹ ਸੜਕ ਸਾਡੀ ਬਣਾਤੀ ਜਾਵੇ।
ਜੀ।
ਇਸ ਤੋਂ ਵੱਡਾ ਕਹਿੰਦੇ ਪੁੰਨ ਦਾ ਕੰਮ ਕੋਈ ਹੋਰ ਨਹੀਂ ਹੋ ਸਕਦਾ। ਸੋ ਅੱਜ ਇਹਨਾਂ ਦੇ, ਕਿਉਂਕਿ ਇਹਨਾਂ ਦੀ ਇੱਕ ਇੱਕ ਵੋਟ ਜਿਹੜੀ ਆ ਉਹ ਸਾਡੇ ਸਿਰ ਦੇ ਉੱਤੇ ਕਰਜ਼ਾ ਵਾ, ਉਹ ਕਰਜ਼ਾ ਉਤਾਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੋਈ ਅਹਿਸਾਨ ਨਹੀਂ ਕਰ ਰਹੇ। ਸੋ ਅੱਜ ਜਿਹੜਾ ਹੈਗਾ ਇਹ ਸੜਕ ਦੇ ਰੂਪ ਦੇ ਵਿੱਚ ਪੂਰੇ ਮਲੌਦ ਵਾਸੀਆਂ ਨੂੰ ਇੱਕ ਤੋਹਫਾ ਦੇ ਕੇ ਅਸੀਂ ਉਹ ਕਰਜ਼ਾ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਮੈਂ ਧੰਨਵਾਦ ਕਰਦਾ ਸਾਡੇ ਨਾਲ ਸਾਡੇ ਪ੍ਰਧਾਨ ਜੀ ਸੋਨੀਆ ਗੋਇਲ ਜੀ, ਸਾਡੇ ਮੀਤ ਪ੍ਰਧਾਨ ਪਾਲਾ ਜੀ ਰਛਪਾਲ ਸਿੰਘ ਜੀ ਦੇ ਨਾਲ ਸਾਡੇ ਈਓ ਸਾਹਿਬ, ਸਮੁੱਚੀ ਸਾਡੇ ਕੌਂਸਲਰ ਸਾਹਿਬਾਨ ਖੜੇ ਆ। ਇਹਨਾਂ ਸਾਰਿਆਂ ਨੇ ਨੂੰ ਵੀ ਲੱਗਦਾ ਸੀ ਕਿ ਜਿਹੜੀ ਕੰਮ ਵੀਹ ਸਾਲ ਨਹੀਂ ਹੋਇਆ ਕਿ ਕੀ ਇਹ ਹੋ ਜਾਏਗਾ, ਪਰ ਇਹਨਾਂ ਨੂੰ ਮੈਂ ਉਦੋਂ ਕਹਿੰਦਾ ਸੀ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਤੋਂ ਅਸੀਂ ਜੋ ਮੰਗੀਏ, ਜੋ ਉਹਨਾਂ ਨੂੰ ਕਹੀਏ, ਜੋ ਸਾਡੇ ਲਈ ਜੈਨੂਅਨ ਗੱਲ ਹੈ, ਉਹ ਜ਼ਰੂਰ ਉਸ ਗੱਲ ਨੂੰ ਮੰਨਦੇ ਆ। ਤੇ ਤੁਹਾਡੇ ਸਾਹਮਣੇ ਆ ਕਿ ਜਿਹੜੀ ਸੜਕ ਆ ਬੜੀ ਜਲਦੀ ਬਣ ਕੇ ਤਿਆਰ ਹੋਊਗੀ, ਤਿਆਰ ਵੀ ਇਹਨਾਂ ਦੇ ਅਕੋਰਡਿੰਗਲੀ ਹੋਊਗੀ ਜਿਵੇਂ ਇਹ ਚਾਹਣਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਲੇ ਦੁਆਲੇ ਦੇ ਦੁਕਾਨਦਾਰਾਂ ਨੂੰ ਕਿ ਆਪਣੇ ਹਿਸਾਬ ਨਾਲ ਬਣਾਇਓ। ਬਿਲਕੁਲ ਅਸੀਂ ਬਿਨਾਂ ਪਾਰਸ਼ੈਲਿਟੀ ਤੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਸ ਤਰੀਕੇ ਦੇ ਨਾਲ ਪੂਰੇ ਹਲਕੇ 'ਚ ਸੜਕਾਂ ਦਾ ਜਾਲ ਵਿਛਾ ਰਹੇ ਹਾਂ। ਅੱਜ ਤੋਂ ਪੰਜ ਸਾਲ ਪਹਿਲਾਂ ਸੋਚ ਕੇ ਦੇਖੋ ਕਿ ਜੇ ਆਪਾਂ ਪੈਲ ਨੂੰ ਜਾਣਾ ਹੁੰਦਾ ਸੀ, ਵਕਤ ਪੈ ਜਾਂਦਾ ਸੀ ਵੀ ਕਿੱਧਰ 'ਚ ਹੀ ਜਾਈਏ। ਸਾਰੇ ਪਾਸੇ ਟੁੱਟੀਆਂ ਸੜਕਾਂ ਦਾ ਬੁਰਾ ਹਾਲ ਸੀ। ਮੈਨੂੰ ਤਾਂ ਲੱਗਦਾ ਉਸ ਪਿਓ ਦੇ ਪੁੱਤ ਨੇ ਸਹੁੰ ਹੀ ਖਾਧੀ ਸੀ ਕਿ ਕੋਈ ਸੜਕ ਹੀ ਨਹੀਂ ਬਣਾਉਣੀ।
ਕਿ ਬੀਤੇ ਦਿਨ ਹੀ ਸਾਬਕਾ ਵਿਧਾਇਕ ਲੱਖਾ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਪ੍ਰੈਸ ਕਾਨਫਰੰਸ ਕਰਕੇ ਕਿ ਮੈਂ ਹਲਕਾ ਪੈਲ ਦੇ ਵਿੱਚ ਸਾਰੀਆਂ ਸੜਕਾਂ ਬਣਵਾਈਆਂ ਸੀ, ਮੁਰੰਮਤ ਵੀ ਕਰਵਾਈ ਸੀ, ਤੇ ਗਿਆਸਪੁਰਾ ਇਹ ਗੱਲ ਝੂਠ ਕਹਿ ਰਹੇ ਨੇ। ਤੁਹਾਡਾ
ਉਹਨੇ ਇਹ ਮੈਂ ਕਹਿੰਦਾ ਵੀ ਮੈਨੂੰ ਨਾ ਪੁੱਛੋ, ਤੁਸੀਂ ਆ ਖੜੇ ਆ ਇੱਥੇ ਸੌ ਬੰਦਾ ਖੜਾ, ਸੌ ਬੰਦੇ ਚੋਂ ਮੈਂ ਨਹੀਂ ਕਹਿੰਦਾ ਵੀ ਤੁਸੀਂ ਸਾਡੇ ਪਾਰਟੀ ਵਾਲੇ ਨੂੰ ਪੁੱਛੋ, ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਜਾ ਕੇ ਪੁੱਛ ਲਓ ਕਿ ਉਹਨੇ ਕਿਸੇ ਸੜਕ ਨੂੰ ਕੋਈ ਇੱਕ ਵੀ ਸੜਕ ਬਣਾਈ ਸੀ।
ਜੀ
ਯਾਰ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਚੰਨੀ, ਉਹ ਵਿਧਾਨ ਸਭਾ 'ਚ ਕਹਿੰਦਾ ਕਹਿੰਦਾ ਅਸੀਂ ਸੜਕ ਨਹੀਂ ਭਾਈ ਕੋਈ ਬਣਾਈ ਸੀ ਤਾਂ ਪੱਚ ਲਾਏ ਸੀ। ਤਾਂ ਫਿਰ ਇਹਦਾ ਬੱਚਾਂ ਵਾਲੀ ਸਰਕਾਰ ਸੀ। ਤੋ ਇਹ ਜਿਹੜੇ ਹੈਗੇ ਆ ਜਿਸ ਤਰੀਕੇ ਦੇ ਨਾਲ ਵਿਕਾਸ ਦੀ ਹਨੇਰੀ ਪੈਲ ਦੇ ਵਿੱਚ ਚੱਲ ਰਹੀ ਆ, ਉਹ ਇਹਨਾਂ ਤੋਂ ਥੰਮੀ ਨਹੀਂ ਜਾ ਰਹੀ। ਸੋ ਅੱਜ ਜੇ ਦੇਖੋ ਇਹਨਾਂ ਕੋਲ ਵੀ ਮੁੱਖ ਮੰਤਰੀ ਉਦੋਂ ਸੀ, ਅਸੀਂ ਜਾ ਕੇ ਮੁੱਖ ਮੰਤਰੀ ਸਾਹਿਬ ਕੋਲ ਮੰਗਦੇ ਆ। ਅਸੀਂ ਕੀ ਮੰਗਦੇ ਆ ਕਿ ਮੁੱਖ ਮੰਤਰੀ ਸਾਹਿਬ ਸਾਡੇ ਹਸਪਤਾਲਾਂ 'ਚ ਡਾਕਟਰ ਪੂਰੇ ਕਰ ਦਿਓ, ਡਾਕਟਰ ਪੂਰੇ ਕਰ ਦਿੰਦੇ ਆ। ਅਸੀਂ ਮੰਗਦੇ ਆ ਮੁੱਖ ਮੰਤਰੀ ਸਾਹਿਬ ਸਾਡਾ ਦੋਰਾਹੇ ਵਾਲਾ ਹਸਪਤਾਲ ਚਾਲੂ ਕਰ ਦਿਓ, ਹਸਪਤਾਲ ਚਾਲੂ ਕਰ ਦਿੰਦੇ ਆ। ਅਸੀਂ ਮੰਗਦੇ ਆ ਕਿ ਮੁੱਖ ਮੰਤਰੀ ਸਾਹਿਬ ਸਾਡੇ ਹਲਕੇ ਦੀਆਂ ਸੜਕਾਂ ਬਣਾ ਦਿਓ, ਉਹ ਸੜਕਾਂ ਬਣਾ ਦਿੰਦੇ ਆ। ਅਸੀਂ ਮੰਗ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ ਸਾਡਾ ਇੱਥੇ ਆਈਟੀਆਈ ਆਈਟੀਆਈ ਚਾਲੂ ਕਰਾ ਦਿਓ, ਉਹ ਆਈਟੀਆਈ ਚਾਲੂ ਕਰਾ ਦਿੰਦੇ ਆ। ਅਸੀਂ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਰਾੜਾ ਸਾਹਿਬ ਵਾਲਾ ਪੁਲ ਬਣਾ ਦਿਓ, ਉਹ ਪੁਲ ਬਣਾ ਦਿੰਦੇ ਆ। ਜਿਹੜਾ ਕੁਝ ਮੰਗਦੇ ਆ ਅਸੀਂ ਆਪਦੇ ਹਲਕੇ ਲਈ ਜਾ ਕੇ, ਕਿਉਂਕਿ ਮਾਂ ਵੀ ਜੋ ਬੱਚਾ ਵੀ ਨਾ ਜਦੋਂ ਜਿੰਨਾ ਚਿਰ ਰੋਵੇ ਨਾ ਓਨਾ ਚਿਰ ਮਾਂ ਵੀ ਦੁੱਧ ਨਹੀਂ ਦਿੰਦੀ। ਇਹ ਵੀ ਜਾ ਕੇ ਰੋਂਦੇ ਸੀ, ਇਹ ਨਹੀਂ ਸੀ ਵੀ ਇਹ ਵੀ ਨਹੀਂ ਰੋਂਦੇ, ਇਹ ਰੋਂਦੇ ਨਹੀਂ ਸੀ, ਇਹ ਵੀ ਜਾ ਕੇ ਆਪਣੇ ਮੁੱਖ ਮੰਤਰੀ ਕੋਲ ਰੋਂਦੇ ਸੀ। ਇਹ ਜਿਹੜੀਆਂ ਕੰਮ ਮੰਗਦੇ ਸੀ ਇਹਨਾਂ ਦੇ ਕੰਮ ਹੋਈ ਜਾਂਦੇ ਸੀ। ਇਹ ਰੋਂਦੇ ਸੀ ਜਾ ਕੇ ਕਿ ਜੀ ਸਾਡੀ ਦਾਰੂ ਦੀ ਫੈਕਟਰੀ ਚਲਵਾ ਦਿਓ, ਚੱਲਦੀਆਂ ਸੀ ਇਹਨਾਂ ਦੀ ਬਾਹੋਂ ਮਾਜਰੇ ਫੈਕਟਰੀਆਂ ਚੱਲਦੀਆਂ ਸੀ। ਇਹ ਜਾ ਕੇ ਰੋਂਦੇ ਸੀ। ਆਹ ਲੋਕੀ ਕਹਿੰਦੇ ਸੀ, ਕਹਿੰਦੇ ਵੀ ਚੇਅਰਮੈਨ ਵਾਲੀ ਲੈਣੀ ਹੈ ਕਿ MLA ਵਾਲੀ ਲੈਣੀ ਹੈ। ਇਹ ਇਸ ਕੰਮ ਲਈ ਰੋਂਦੇ ਸੀ। ਅਸੀਂ ਗਰਾਊਂਡਾਂ ਲਈ ਰੋਂਦੇ ਆ, ਅਸੀਂ ਸਕੂਲਾਂ ਲਈ ਰੋਂਦੇ ਆ, ਅਸੀਂ ਸੜਕਾਂ ਲਈ ਰੋਂਦੇ ਆ, ਸਾਡੇ ਉਹ ਕੰਮ ਹੋਈ ਜਾਂਦੇ ਆ। ਜਿੱਦਾਂ ਦੀ ਜਿਹਦੀ ਨੇਚਰ ਆ, ਜਿੱਦਾਂ ਦਾ ਜਿਹੜਾ ਸੁਭਾਅ ਆ, ਉਦਾਂ ਦਾ ਉਹਨੂੰ ਮਿਲੀ ਜਾਂਦਾ।
ਤੁਸੀਂ ਇਲਜ਼ਾਮ ਲਗਾਇਆ ਲਖਵੀਰ ਸਿੰਘ ਲੱਖਾ ਦੇ ਉੱਪਰ ਕਿ ਉਹਨਾਂ ਦੇ ਵੱਲੋਂ ਦਾਰੂ ਦੀ ਨਾਜਾਇਜ਼ ਵਿਕਰੀ ਕੀਤੀ ਗਈ ਹੈ, ਕਿ ਉਹਦੇ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਕੋਈ ਐਕਸ਼ਨ ਲਿਆ ਗਿਆ ਜਾਂ ਭਵਿੱਖ ਦੇ ਵਿੱਚ ਐਕਸ਼ਨ ਲਿਆ ਜਾਵੇਗਾ?
ਦੇਖੋ ਉਹਨਾਂ ਦੀ ਸਰਕਾਰ ਸੀ, ਉਹਨਾਂ ਨੇ ਸਾਰੇ ਜਿਹੜੇ ਸਬੂਤ ਆ, ਜਿਵੇਂ ਕਹਿ ਦਈਏ ਨਾ ਵੀ ਜਦੋਂ ਮਰਡਰ ਕਰਕੇ ਚੰਗੀ ਤਰ੍ਹਾਂ ਪੋਚਾ ਪੱਚਾ ਮਾਰ ਕੇ ਗਏ ਨੇ, ਤਾਂ ਫਿਰ ਵੀ ਸਰਕਾਰ ਲੱਗੀ ਆ।
ਜੀ।
ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਵੀ ਕੋਈ ਕਲੂ ਮਿਲਦਾ ਬਿਲਕੁਲ ਨਹੀਂ ਛੱਡਾਂਗੇ। ਇਹਨਾਂ ਤਿੰਨਾਂ ਦੀ ਜਿਹੜੀ ਤਿੱਕੜੀ ਸੀ ਇਹ ਬਾਹੋਂ ਮਾਜਰੇ ਬਿਲਕੁਲ ਚਲਾਉਂਦੇ ਸੀ, ਸਾਰਿਆਂ ਨੂੰ ਪਤਾ।
ਹਰ ਬੱਚੇ ਬੱਚੇ ਨੂੰ ਪਤਾ ਕਿ ਕਿਹਨਾਂ ਦੀ ਚੱਲਦੀ ਸੀ, ਕਿਹਦੇ ਨਾਂ ਤੇ ਕਨੈਕਸ਼ਨ ਸੀ, ਕਿਹਦੇ ਨਾਂ ਤੇ ਕੀ ਸੀ। ਸੋ ਅੱਜ ਅਸੀਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ, ਅੱਜ ਅਸੀਂ ਵਿਕਾਸ ਵਾਲੇ ਕਾਰਜਾਂ ਦੀਆਂ ਗੱਲਾਂ 'ਚ ਪੈਣਾ ਕਿ ਜਿਹੜੀ ਲੋਕਾਂ ਦੀ ਵੀਹ ਸਾਲਾਂ ਦੀਆਂ ਮੰਗਾਂ ਸੀ, ਜਿਹੜੀ ਵੀ ਸੜਕ ਦਾ ਅਸੀਂ ਉਦਘਾਟਨ ਕਰਦੇ ਹਾਂ, ਲੋਕ ਇਹੀ ਗੱਲ ਕਰਦੇ ਆ ਕਿ ਪੰਦਰਾਂ ਸਾਲ ਹੋ ਗਏ ਬਈ, ਵੀਹ ਸਾਲ ਹੋ ਗਏ, ਸਾਰੀਆਂ ਸੜਕਾਂ ਤੇ ਇਹੀ ਹਾਲ ਆ। ਤੇ ਫਿਰ ਮੈਂ ਤਾਂ ਇਹੀ ਲੱਗਦਾ ਵੀ ਇਹਨਾਂ ਨੇ ਤਾਂ ਪਿਓ ਦੇ ਪੁੱਤਾਂ ਨੇ ਜਾਂ ਤਾਂ ਦਾਰੂ ਦੂਰੂ ਵੇਚੀ ਆ ਜਾਂ ਕੈਪਰੀਆਂ ਪਾ ਕੇ ਉੱਥੇ ਚੰਡੀਗੜ੍ਹ ਤੇ ਮੈਨੂੰ ਲੱਗਦਾ ਸੁਖਨਾ ਲੇਕ ਤੇ ਇਹਨਾਂ ਨੇ ਗੇੜੇ ਗੂੜੇ ਕੱਢੇ ਆ। ਇਸ ਤੋਂ ਇਲਾਵਾ ਇੱਥੇ ਦਾ ਕੋਈ ਕੰਮ ਕੀਤਾ ਨਹੀਂ, ਨਾ ਇੱਥੇ ਸਾਨੂੰ ਦੇਖਦਾ।
ਤੇ ਭਵਿੱਖ ਦੇ ਵਿੱਚ ਫਿਰ ਇਹ ਵਿਕਾਸ ਕਾਰਜ ਹੋਰ ਚੱਲਦੇ ਰਹਿਣਗੇ ਅ- ਹਲਕਾ ਪੈਂਚ ਜੀ।
ਦੇਖੋ ਜੀ, ਮੈਂ ਕੱਲ ਲਾਈਵ ਹੋਇਆ, ਤਕਰੀਬਨ ਅੱਧਾ ਘੰਟਾ ਸਾਰੀਆਂ ਸੜਕਾਂ ਹਲਕੇ ਦੀਆਂ ਦੱਸੀਆਂ ਵੀ ਕਿਹੜੀ ਕਿਹੜੀ ਸੜਕ ਬਣ ਰਹੀ ਆ, ਕਿਹੜੀ ਕਿਹੜੀ ਸੜਕ ਫਰਵਰੀ ਤੋਂ ਬਣ ਰਹੀ ਆ, ਕਿਹੜੀ ਕਿਹੜੀ ਸੜਕ ਦੀ ਟੈਂਡਰਿੰਗ ਪ੍ਰਕਿਰਿਆ ਚੱਲ ਰਹੀ ਆ। ਮੈਂ ਇਸ ਤੁਹਾਡੇ ਚੈਨਲ ਜ਼ਰੀਏ ਪੂਰੇ ਹਲਕੇ ਦੇ ਲੋਕਾਂ ਨੂੰ ਕਹਿਣਾ, ਭਾਵੇਂ ਉਹ ਕੋਈ ਕਾਂਗਰਸੀ ਹੋਵੇ, ਭਾਵੇਂ ਲੱਖਾ ਹੀ ਆ ਕੇ ਦੱਸ ਦੇਵੇ ਵੀ ਯਾਰ ਆਹ ਸਾਡੀ ਬਣਾ ਦਿਓ, ਪਹਿਲ ਦੇ ਆਧਾਰ ਤੇ ਬਣਾਵਾਂਗੇ। ਦੇਖੋ, ਇਹ ਸਾਡੀ ਵਾਅਦਾ ਵਾ, ਕਿਉਂਕਿ ਉੱਥੇ ਜੀ ਲੋਕਾਂ ਨੇ ਲੰਘਣਾ, ਜੇ ਕੋਈ ਉਹਦੇ ਤੋਂ ਫੇਰ ਵੀ ਰਹਿੰਦੀ ਆ, ਕਿਉਂਕਿ ਕਈ ਵਾਰ ਅਸੀਂ ਮਨੁੱਖ ਗਲਤੀਆਂ ਦਾ ਪੁਤਲਾ, ਹੋ ਸਕਦਾ ਕੋਈ ਮਿਸਿੰਗ ਹੋ ਗਈ ਹੋਵੇ, ਦਿਮਾਗ ਚੋਂ ਰਹਿ ਗਈ ਹੋਵੇ, ਉਹ ਵੀ ਅਸੀਂ ਬਣਾ ਦਾਂਗਾ। ਤੁਸੀਂ ਦੇਖ ਲਓ ਉਕਸੀ ਨੂੰ ਜਾਣ ਲਈ ਕੀ ਹਾਲ ਸੀ, ਵੀਹ ਸਾਲ ਬਾਅਦ ਸੜਕ ਬਣੀ ਹੈ, ਕੋਈ ਕਿਸੇ ਨੇ ਇੱਟ ਤਾਂ ਕਿਤੇ ਲਾਈ ਹੋਈ ਨਹੀਂ ਇਹਨਾਂ ਨੇ।
ਵੀਹ ਸਾਲ ਬਾਅਦ ਬਣੀ ਹੈ।
ਸੋ ਇਹ ਗੱਲਾਂ ਜੋ ਮਰਜ਼ੀ ਕਰੀ ਜਾਣ, ਲੋਕਾਂ ਨੂੰ ਪਤਾ ਕਿ ਝੂਠ ਕੀ ਆ, ਸੱਚ ਕੀ ਆ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ MLA ਮਨਵਿੰਦਰ ਸਿੰਘ ਗਿਆਸਪੁਰਾ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਭਵਿੱਖ ਦੇ ਵਿੱਚ ਵੀ ਜਿਹੜੇ ਵਿਕਾਸ ਕਾਰਜ ਨੇ ਉਹ ਕੀਤੇ ਜਾਣਗੇ। ਧੰਨਵਾਦ ਜੀ।
ਸੋ ਸਭ ਤੋਂ ਪਹਿਲਾਂ ਮੈਂ ਅੱਜ ਪ੍ਰੈਸ ਦਾ ਅ, ਧੰਨਵਾਦ ਕਰਦੀ ਹਾਂ ਜੋ ਇਸ ਵਿਸ਼ੇਸ਼ ਮੌਕੇ ਤੇ ਪਹੁੰਚੇ ਨੇ। ਤੇ ਅੱਜ ਪੰਜਾਬ ਸਰਕਾਰ ਵੱਲੋਂ ਸਾਡੇ ਸਨਮਾਨਯੋਗ MLA ਸਾਹਿਬ ਨੇ ਇਸ ਸੜਕ ਦੇ ਉਹਨਾਂ ਦੇ ਅ, ਯਤਨਾਂ ਸਦਕਾ ਅੱਜ ਇਸ ਸੜਕ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਤੇ ਅਸੀਂ ਅ, ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਆਪਣੇ MLA ਮਨਵਿੰਦਰ ਸਿੰਘ ਗਿਆਸਪੁਰਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਇਸ ਮਲੌਦ ਸ਼ਹਿਰ ਵਾਸੀਆਂ ਨੂੰ ਇੱਕ ਬਹੁਤ ਸੋਹਣਾ ਤੋਹਫਾ ਮਿਲਿਆ ਹੈ। ਤੇ ਅਸੀਂ ਮਲੌਦ ਦੇ ਵਿਕਾਸ ਲਈ ਵਚਨਬੱਧ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਦੇ ਵਿਕਾਸ ਕਾਰਜਾਂ ਦਾ ਅ, ਨੀਂਹ ਪੱਥਰ ਇੱਦਾਂ ਹੀ ਰੱਖਿਆ ਰਵੇ। ਤੇ ਅੱਜ ਦਿਲੋਂ ਆਪਣੇ ਸ਼ਹਿਰ ਵਾਸੀ ਮਲੌਦ ਵੱਲੋਂ ਆਪਣੇ MLA ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਅੱਜ ਸ਼ਹਿਰ ਵਾਸੀਆਂ ਲਈ ਇੰਨਾ ਕੀਤਾ।